ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਮਸਾਲੇਦਾਰ ਆਲੂ ਬੈਂਗਣ ਦੀ ਸਬਜ਼ੀ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਦੇ ਨਾਲ ਬਣਾਇਓ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਤੇ ਚਲੋ ਰੈਸਿਪੀ ਇਹਦੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮਸਾਲੇਦਾਰ ਆਲੂ ਬੈਂਗਣ ਦੀ ਸਬਜ਼ੀ ਬਣਾਉਣ ਵਾਸਤੇ ਮੈਂ ਇੱਥੇ 300 ਗ੍ਰਾਮ ਇਸ ਤਰ੍ਹਾਂ ਦੇ ਲੰਬਾਈ ਵਾਲੇ ਬੈਂਗਣ ਲੈ ਲਿੱਤੇ ਹੋਏ ਨੇ। ਇਹ ਵਾਲੇ ਜਿਹੜੇ ਬੈਂਗਣ ਹੈਗੇ ਨੇ, ਇਹਨਾਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿੱਤਾ ਤੇ ਇਸ ਤਰੀਕੇ ਦੇ ਨਾਲ ਪਹਿਲਾਂ ਆਪਾਂ ਇਹਨਾਂ ਨੂੰ ਵਿਚਕਾਰੋਂ ਦੀ ਕੱਟ ਦੇਵਾਂਗੇ, ਫਿਰ ਇਸ ਦੇ ਦੋ ਹਿੱਸੇ ਕਰ ਲਵਾਂਗੇ। ਸਾਰੇ ਹੀ ਜਿਹੜੇ ਬੈਂਗਣ ਹੈਗੇ ਨੇ, ਇਸੇ ਤਰੀਕੇ ਦੇ ਨਾਲ ਕੱਟ ਕੇ ਪਾਣੀ ਦੇ ਵਿੱਚ ਰੱਖ ਲੈਣੇ ਨੇ ਤਾਂ ਜੋ ਇਹ ਬੈਂਗਣ ਕਾਲੇ ਨਾ ਹੋਣ। ਤੇ ਤੁਸੀਂ ਦੇਖੋ, ਇੱਥੇ ਸਾਰੇ ਹੀ ਜਿਹੜੇ ਬੈਂਗਣ ਹੈਗੇ ਨੇ, ਮੈਂ ਕੱਟ ਕੇ ਪਾਣੀ ਦੇ ਵਿੱਚ ਰੱਖ ਲਿੱਤੇ ਹੋਏ ਨੇ, ਇਹ ਦੇਖੋ। ਤੇ ਇੱਕ ਸਾਈਡ ਤੇ ਮੈਂ ਦੋ ਆਲੂ ਵੀ ਲੈ ਲਿੱਤੇ ਨੇ ਤੇ ਉਹਨਾਂ ਨੂੰ ਵੀ ਮੈਂ ਇਸ ਤਰੀਕੇ ਦੇ ਨਾਲ ਲੰਬਾਈ ਦੇ ਵਿੱਚ ਕੱਟ ਲਿੱਤਾ ਹੋਇਆ। ਆਲੂ ਦੀ ਮਾਤਰਾ ਤੁਸੀਂ ਆਪਣੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋ। ਤੇ ਇਹਨਾਂ ਨੂੰ ਵੀ ਹੁਣ ਚੰਗੀ ਤਰ੍ਹਾਂ ਮੈਂ ਧੋ ਲਿੱਤਾ ਹੋਇਆ। ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਧੋਤੀਆਂ ਹੋਈਆਂ ਨੇ। ਹੁਣ ਇੱਥੇ ਮੈਂ ਕੜਾਹੀ ਦੇ ਵਿੱਚ ਅੱਧੀ ਕੜਛੀ ਤੇਲ ਦੀ ਲਈ ਹੈ। ਇਸ ਦੇ ਵਿੱਚ ਮੈਂ ਦੋ ਪਿਆਜ਼ ਪਾਵਾਂਗੀ। ਮੈਂ ਇਸ ਤਰੀਕੇ ਦੇ ਨਾਲ ਦੋ ਪਿਆਜ਼ ਦੇਖੋ ਪਾ ਦਿੱਤੇ ਨੇ ਤੇ ਪਿਆਜ਼ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ। ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇੱਕ ਸਾਈਡ ਤੇ ਆਪਾਂ ਪਿਆਜ਼ ਨੂੰ ਬਰਾਊਨ ਹੋਣ ਲਈ ਰੱਖਿਆ ਹੋਇਆ, ਫਲੇਮ ਆਪਾਂ ਲੋ ਕਰ ਦਿੱਤੀ ਹੈ ਤੇ ਇੱਕ ਸਾਈਡ ਤੇ ਆਪਾਂ ਮਸਾਲਾ ਬਣਾਉਂਦੇ ਹਾਂ। ਤੇ ਇਸ ਲਈ ਦੇਖੋ, ਮੈਂ ਇੱਕ ਕਟੋਰੀ ਦੇ ਵਿੱਚ ਅੱਧੀ ਚਮਚ ਹਲਦੀ, ਅੱਧਾ ਚਮਚ ਨਮਕ, ਇੱਕ ਚਮਚ ਦੇਗੀ ਮਿਰਚ ਰੰਗਤ ਦੇ ਲਈ ਲਈ ਹੈ ਇੱਥੇ ਮੈਂ, ਤੇ ਨਾਲ ਹੀ ਇੱਥੇ ਮੈਂ ਲਿਆ ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚ ਸੁੱਕੇ ਧਨੀਏ ਦਾ ਦਰਦਰਾ ਪੀਸਿਆ ਹੋਇਆ ਪਾਊਡਰ ਤੇ ਨਾਲ ਹੀ ਇੱਥੇ ਮੈਂ ਗਰਮ ਮਸਾਲਾ ਵੀ ਇਸੇ ਸਟੇਜ ਤੇ ਅੱਧਾ ਚਮਚ ਪਾ ਦਿੱਤਾ। ਤੇ ਹੁਣ ਇਸ ਦੇ ਵਿੱਚ ਅੱਧੀ ਕਟੋਰੀ ਪਾਣੀ ਪਾਵਾਂਗੇ। ਇਹ ਬਿਲਕੁਲ ਨਵਾਂ ਤਰੀਕਾ ਹੈ ਸਬਜ਼ੀ ਬਣਾਉਣ ਦਾ, ਸਬਜ਼ੀ ਬਹੁਤ ਵਧੀਆ ਬਣੇਗੀ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰਕੇ ਰੱਖ ਦੇਵਾਂਗੇ। ਉਦੋਂ ਤੱਕ ਆਪਾਂ ਜਿਹੜਾ ਪਿਆਜ਼ ਬਰਾਊਨ ਹੋਣ ਦੇ ਲਈ ਰੱਖਿਆ ਹੋਇਆ, ਉਹਨੂੰ ਵੀ ਚੈੱਕ ਕਰ ਲੈਂਦੇ ਹਾਂ। ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਾਂਗੇ ਤਾਂ ਜੋ ਇਹ ਥੋੜ੍ਹੇ ਜਿਹੇ ਫੁੱਲ ਜਾਣ। ਤੇ ਦੇਖੋ, ਹੁਣ ਇੱਕ ਸਾਈਡ ਤੇ ਪਿਆਜ਼ ਜਿਹੜਾ ਹੈਗਾ ਹੌਲੀ ਹੌਲੀ ਬਰਾਊਨ ਹੋ ਰਿਹਾ। ਜਦੋਂ ਆਪਾਂ ਮਸਾਲਾ ਬਣਾ ਰਹੇ ਸੀ ਕਟੋਰੀ ਵਿੱਚ, ਉਦੋਂ ਫਲੇਮ ਆਪਾਂ ਲੋ ਕਰ ਦਿੱਤੀ ਸੀ, ਪਰ ਹੁਣ ਇੱਥੇ ਫਲੇਮ ਜਿਹੜੀ ਹੈਗੀ ਹੈ ਮੈਂ ਮੀਡੀਅਮ ਕਰ ਦਿੱਤੀ ਹੈ। ਤੇ ਇਸ ਦੇ ਵਿੱਚ ਹੁਣ ਮੈਂ ਪਾਈ ਹੈ ਦੋ ਟਮਾਟਰਾਂ ਦੀ ਪੇਸਟ। ਤੇ ਹੁਣ ਇਸ ਦੇ ਵਿੱਚ ਨਾਲ ਹੀ ਮੈਂ ਦੋ ਮਿਰਚਾਂ ਬਰੀਕ ਬਰੀਕ ਕੱਟ ਲਿੱਤੀਆਂ ਨੇ ਤੇ ਦੋ ਮਿਰਚਾਂ ਲੰਬਾਈ ਦੇ ਵਿੱਚ ਕੱਟ ਲਿੱਤੀਆਂ ਨੇ ਤੇ ਨਾਲ ਹੀ ਅੱਧਾ ਚਮਚ ਲਸਣ ਅਦਰਕ ਦੀ ਪੇਸਟ ਵੀ ਪਾ ਦਿੱਤੀ ਏ। ਇੱਕ ਵਾਰੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਿਹੜੇ ਟਮਾਟਰ ਹੈਗੇ ਨੇ, ਇਹਨਾਂ ਦੇ ਪਾਣੀ ਨੂੰ ਆਪਾਂ ਸੁਕਾਉਣਾ ਨਹੀਂ ਹੈਗਾ। ਇਹੀ ਖਾਸ ਟਿਪਸ ਹੈ ਇਸ ਸਬਜ਼ੀ ਦੀ। ਸੇਮ ਇਸੇ ਤਰ੍ਹਾਂ ਹੀ ਬਣਾਉਣਾ ਤੁਸੀਂ ਵੀ।
ਤੇ ਦੇਖੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਮਸਾਲੇ, ਜਿਹੜੇ ਕਿ ਆਪਾਂ ਕਟੋਰੀ ਦੇ ਵਿੱਚ ਭਿਗੋ ਕੇ ਰੱਖੇ ਹੋਏ ਨੇ। ਦੇਖੋ, ਇਹ ਸਾਰੇ ਮਸਾਲੇ ਆਪਾਂ ਇਸੇ ਸਟੇਜ ਤੇ ਹੀ ਪਾ ਦਿੱਤੇ ਨੇ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਣਾ। 1 ਮਿੰਟ ਤੱਕ ਇਹਨਾਂ ਨੂੰ ਮਿਕਸ ਕਰਨਾ ਆਪਾਂ, ਬਹੁਤ ਜ਼ਿਆਦਾ ਦੇਰ ਤੱਕ ਨਹੀਂ ਪਕਾਉਣਾ, ਨਹੀਂ ਤਾਂ ਜਿਹੜਾ ਟਮਾਟਰਾਂ ਦਾ ਪਾਣੀ ਹੈਗਾ ਉਹ ਸੁੱਕ ਜਾਏਗਾ। ਉਸ ਨੂੰ ਆਪਾਂ ਬਿਲਕੁਲ ਵੀ ਸੁਕਾਉਣਾ ਨਹੀਂ ਹੈਗਾ। ਤੇ 1 ਮਿੰਟ ਹੋ ਗਿਆ ਦੇਖੋ ਇੱਥੇ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਆਲੂ। ਜਿਹੜੇ ਆਲੂ ਹੈਗੇ ਨੇ, ਇਹਨਾਂ ਨੂੰ ਥੋੜਾ ਟਾਈਮ ਲੱਗਦਾ ਗਲਣ ਦੇ ਲਈ, ਤੇ ਪਰ ਜਿਹੜੇ ਬੈਂਗਣ ਹੈਗੇ ਨੇ ਉਹ ਜਲਦੀ ਗਲ ਜਾਂਦੇ ਨੇ। ਇਸ ਲਈ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ। ਦੇਖੋ, ਇਸ ਤਰੀਕੇ ਨਾਲ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਿੱਤਾ ਹੋਇਆ। ਤਕਰੀਬਨ 1 ਮਿੰਟ ਤੱਕ ਹੀ ਇਸ ਨੂੰ ਵੀ ਆਪਾਂ ਭੁੰਨਣਾ, ਬਹੁਤ ਜ਼ਿਆਦਾ ਨਹੀਂ ਭੁੰਨਣਾ। ਹੁਣ ਇਸ ਨੂੰ ਆਪਾਂ ਢੱਕ ਕੇ 6 ਤੋਂ 7 ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਪਕਾਵਾਂਗੇ, ਤਾਂ ਜੋ ਜਿਹੜੇ ਆਲੂ ਹੈਗੇ ਨੇ ਹਲਕੇ ਜਿਹੇ ਗਲ ਜਾਣ। ਬਾਕੀ ਦਾ ਆਪਾਂ ਇਹਨਾਂ ਨੂੰ ਜਦੋਂ ਬੈਂਗਣ ਪਾਵਾਂਗੇ ਉਦੋਂ ਗਲਾਵਾਂਗੇ। ਤੇ ਤਕਰੀਬਨ 6 ਕੁ ਮਿੰਟ ਹੋ ਗਏ ਹੋਏ ਨੇ ਤੇ ਜਿਹੜੇ ਆਲੂ ਹੈਗੇ ਨੇ ਉਹ ਥੋੜੇ ਜਿਹੇ ਗਲ ਚੁੱਕੇ ਨੇ। ਇਹਨਾਂ ਨੂੰ ਵਿੱਚੋਂ ਵੀ ਮੈਂ ਇੱਕ ਦੋ ਵਾਰੀ ਹਿਲਾ ਲਿੱਤਾ ਸੀ। ਤੇ ਹੁਣ ਇਸ ਦੇ ਵਿੱਚ ਆਪਾਂ ਬੈਂਗਣ ਪਾ ਦੇਵਾਂਗੇ। ਤੁਸੀਂ ਦੇਖੋ, ਹੁਣੇ ਹੀ ਸਬਜ਼ੀ ਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ, ਜਦ ਕਿ ਹਜੇ ਇਹ ਪੂਰੀ ਕੰਪਲੀਟ ਵੀ ਨਹੀਂ ਹੋਈ, ਹਲੇ ਇਹ ਚੰਗੀ ਤਰ੍ਹਾਂ ਬਣੀ ਵੀ ਨਹੀਂ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਤੇ ਹੁਣ ਇਸ ਦੇ ਵਿੱਚ ਮੈਂ ਬੈਂਗਣ ਪਾ ਲਿੱਤੇ ਨੇ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਚੰਗੀ ਤਰ੍ਹਾਂ ਆਲੂ ਬੈਂਗਣ ਮਸਾਲੇ ਦੇ ਵਿੱਚ ਮਿਕਸ ਕਰ ਲਿੱਤੇ ਹੋਏ ਨੇ। ਤਕਰੀਬਨ 1 ਮਿੰਟ ਤੱਕ ਇਹਨਾਂ ਨੂੰ ਮੈਂ ਇਸੇ ਤਰ੍ਹਾਂ ਪਕਾਇਆ। ਤੇ ਹੁਣ ਇਸ ਨੂੰ ਢੱਕਣ ਦੇ ਕੇ ਆਪਾਂ 6-7 ਮਿੰਟ ਲਈ ਹੋਰ ਪਕਾ ਲਵਾਂਗੇ, ਤਾਂ ਜੋ ਜਿਹੜੇ ਬੈਂਗਣ ਹੈਗੇ ਨੇ ਉਹ ਵੀ ਗਲ ਜਾਣ ਤੇ ਜਿਹੜੇ ਆਲੂ ਹੈਗੇ ਨੇ ਉਹ ਵੀ ਚੰਗੀ ਤਰ੍ਹਾਂ ਗਲ ਜਾਣ। ਤੇ ਹੁਣ ਦੇਖੋ, ਇੱਥੇ 6-7 ਮਿੰਟ ਹੋ ਗਏ ਹੋਏ ਨੇ ਤੇ ਹੁਣ ਢੱਕਣ ਖੋਲ ਕੇ ਇਹਦਾ ਆਪਾਂ ਚੈੱਕ ਕਰਦੇ ਹਾਂ। ਤੇ ਦੇਖੋ, ਬੈਂਗਣ ਆਲੂ ਦੀ ਜਿਹੜੀ ਸਬਜ਼ੀ ਹੈਗੀ, ਇਹਦੀ ਰੰਗਤ ਕਿੰਨੀ ਜ਼ਿਆਦਾ ਵਧੀਆ ਆਈ ਏ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਦੇਖੋ ਬਣ ਚੁੱਕੀ ਹੋਈ ਹੈ ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਇਸ ਦੇ ਮਸਾਲਿਆਂ ਦੀ ਖੁਸ਼ਬੂ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਤੇ ਹੁਣ ਗੈਸ ਦੀ ਫਲੇਮ ਇੱਥੇ ਮੈਂ ਦੇਖੋ ਬੰਦ ਕਰ ਦਿੱਤੀ ਹੋਈ ਹੈ। ਤੇ ਸਬਜ਼ੀ ਦੇਖੋ ਤੇ ਇਸ ਦੀ ਰੰਗਤ ਦੇਖੋ, ਬਹੁਤ ਵਧੀਆ ਆਈ ਹੈ। ਇਹ ਫੁਲਕਿਆਂ ਨਾਲ ਜਾਂ ਪਰੌਂਠਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਹੁਣ ਇਸ ਦੇ ਉੱਪਰ ਆਪਾਂ ਪਾਵਾਂਗੇ ਹਰਾ ਧਨੀਆ। ਹਰੇ ਧਨੀਏ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਕੇ ਮੈਂ ਇਸ ਦੇ ਵਿੱਚ ਪਾ ਲਿੱਤਾ ਹੈ।
ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਫਿਰ ਤੋਂ ਮਿਕਸ ਕਰ ਦੇਵਾਂਗੇ ਤਾਂ ਜੋ ਧਨੀਏ ਦਾ ਜਿਹੜਾ ਫਲੇਵਰ ਹੈਗਾ ਉਹ ਚੰਗੀ ਤਰ੍ਹਾਂ ਸਾਰੀ ਸਬਜ਼ੀ ਦੇ ਵਿੱਚ ਚਲਾ ਜਾਏ। ਤੇ ਸਬਜ਼ੀ ਹੁਣ ਬਿਲਕੁਲ ਬਣ ਚੁੱਕੀ ਹੈ, ਕੰਪਲੀਟ ਹੋ ਚੁੱਕੀ ਹੈ ਤੇ ਇਹ ਸਬਜ਼ੀ ਸਰਵ ਹੋਣ ਲਈ ਰੈਡੀ ਹੈ।